ਹਾਲ ਹੀ ਦੇ ਵਿੱਚ bollywood ਐਕਟਰਸ ਅਤੇ ਮੰਡੀ ਤੋਂ ਸੰਸਦ ਮੈਂਬਰ kangana ranaut ਨੂੰ ਏਅਰਪੋਰਟ ਤੇ ਤੈਨਾਤ ਮਹਿਲਾ ਕਾਂਸਟੇਬਲ ਕੁਲਵਿੰਦਰ ਕੌਰ ਨੇ ਥੱਪੜ ਮਾਰ ਦਿੱਤਾ ਸੀ। ਇਸ ਮਾਮਲੇ ਨੇ ਕਾਫੀ ਵਿਵਾਦ ਵੀ ਪੈਦਾ ਕੀਤਾ ਸੀ। ਮਹਿਲਾ ਕਾਂਸਟੇਬਲ ਨੇ ਕੰਗਣਾ ਦੇ ਪੁਰਾਣੇ ਬਿਆਨ ਦਾ ਹਵਾਲਾ ਦਿੰਦੇ ਹੋਏ ਥੱਪੜ ਮਾਰਿਆ ਸੀ। ਸਿਰਫ ਕੰਗਣਾ ਹੀ ਨਹੀਂ, ਬਹੁਤ ਸਾਰੇ ਸਿਤਾਰੇ ਅਜਿਹੇ ਨੇ ਜਿਨ੍ਹਾਂ ਨੂੰ ਲੋਕਾਂ ਦੇ ਵੱਲੋਂ ਇਸ ਤਰੀਕੇ ਥੱਪੜ ਜੜਿਆ ਗਿਆ। ਸਭ ਤੋਂ ਪਹਿਲਾ ਨਾਮ ਆਉਂਦਾ ਹੈ ਵਿਸ਼ਾਲ ਪਾਂਡੇ ਦਾ। ਵਿਸ਼ਾਲ ਪਾਂਡੇ ਬਿਗ ਬਾਸ OTT 3 ਦੇ ਵਿੱਚ ਪ੍ਰਤੀਯੋਗੀ ਨੇ। ਉਹਨਾਂ ਨੂੰ ਅਰਮਾਨ ਮਲਿਕ ਨੇ ਗੁੱਸੇ ਦੇ ਵਿੱਚ ਆ ਕੇ ਥੱਪੜ ਮਾਰ ਦਿੱਤਾ। ਦਰਅਸਲ ਵਿਸ਼ਾਲ ਨੇ ਅਰਮਾਨ ਦੀ ਦੂਸਰੀ ਪਤਨੀ ਕ੍ਰਿਤਿਕਾ ਮਲਿਕ ਬਾਰੇ ਕਿਹਾ ਸੀ ਕਿ ਉਹ ਮੈਨੂੰ ਖੂਬਸੂਰਤ ਲੱਗਦੀ ਹੈ। ਜਦੋਂ ਇਹ ਮਾਮਲਾ ਕੰਟੈਸਟੈਂਟਸ ਦੇ ਸਾਹਮਣੇ ਚੁੱਕਿਆ ਗਿਆ ਤਾਂ ਪੂਰਾ ਘਰ ਵਿਸ਼ਾਲ ਦੇ ਖਿਲਾਫ ਹੋ ਗਿਆ। ਖੁਦ ਅਰਮਾਨ ਮਲਿਕ ਨੇ ਵੀ ਵਿਸ਼ਾਲ ਨੂੰ ਕਾਫੀ ਕੁਝ ਕਿਹਾ। ਇਸ ਤੋਂ ਬਾਅਦ ਅਰਮਾਨ ਵਿਸ਼ਾਲ ਕੋਲ ਗਿਆ ਅਤੇ ਉਸ ਤੋਂ ਗੱਲ ਦਾ ਮਤਲਬ ਪੁੱਛਣ ਲੱਗਾ। ਇਸ ਤੋਂ ਪਹਿਲਾਂ ਕਿ ਵਿਸ਼ਾਲ ਕੁਝ ਹੋਰ ਬੋਲਦਾ, ਅਰਮਾਨ ਮਲਿਕ ਨੇ ਵਿਸ਼ਾਲ ਨੂੰ ਥੱਪੜ ਮਾਰ ਦਿੱਤਾ। ਇਸ ਤੋਂ ਇਲਾਵਾ will smith 2022 ਦੇ ਵਿੱਚ ਅਕੈਡਮੀ ਅਵਾਰਡਸ ਦੌਰਾਨ ਸਟੇਜ ਤੇ ਗਏ ਅਤੇ ਕਮੇਡੀਅਨ ਕ੍ਰਿਸ ਰੌਕ ਨੂੰ ਥੱਪੜ ਮਾਰ ਦਿੱਤਾ। ਕ੍ਰਿਸ ਨੇ will smith ਦੀ ਪਤਨੀ ਦਾ ਮਜ਼ਾਕ ਉਡਾਇਆ, ਜਿਸ ਤੋਂ ਬਾਅਦ will smith ਇੰਨਾ ਨਾਰਾਜ਼ ਹੋ ਗਏ ਕਿ ਉਹਨਾਂ ਨੇ ਕ੍ਰਿਸ ਨੂੰ ਥੱਪੜ ਮਾਰ ਦਿੱਤਾ। ਇਹ ਮਾਮਲਾ ਰਾਸ਼ਟਰੀ ਅਤੇ ਅੰਤਰਰਾਸ਼ਟਰੀ ਮੀਡੀਆ ਦੁਆਰਾ ਕਾਫੀ ਕਵਰ ਕੀਤਾ ਗਿਆ। ਗੌਹਰ ਖਾਨ ਸਾਲ 2014 ਦੇ ਵਿੱਚ ਇੱਕ ਸਿੰਗਿੰਗ ਰਿਐਲਿਟੀ ਸ਼ੋਅ ਦੀ ਸਟੇਜ ਤੇ ਬੈਠੇ ਸਨ। ਇਸ ਦੌਰਾਨ ਦਰਸ਼ਕ ਉੱਠਿਆ ਅਤੇ ਉਸਨੇ ਗੌਹਰ ਖਾਨ ਦੇ ਥੱਪੜ ਮਾਰ ਦਿੱਤਾ। ਭਾਜਪਾ ਦੀ ਨਵੀਂ ਚੁਣੀ ਸੰਸਦ ਮੈਂਬਰ kangana ranaut ਆਪਣੇ ਸੰਸਦੀ ਖੇਤਰ ਮੰਡੀ ਦੇ ਵਿੱਚ ਪਹੁੰਚੀ। kangana ranaut ਨੇ ਲੋਕਾਂ ਦੀਆਂ ਸਮੱਸਿਆਵਾਂ ਸੁਣਨ ਲਈ ਇੱਥੇ 3 ਡਾਇਲੌਗ ਸੈਂਟਰਾਂ ਦਾ ਉਦਘਾਟਨ ਕੀਤਾ। ਇਸ ਵਿੱਚ ਭਾਵਲਾ, ਮਨਾਲੀ ਅਤੇ ਮੰਡੀ ਸ਼ਾਮਿਲ ਨੇ। ਇਸ ਨਾਲ ਹੀ kangana ranaut ਨੇ ਮਿਲਣ ਆਉਣ ਵਾਲਿਆਂ ਦੇ ਲਈ ਸ਼ਰਤ ਵੀ ਰੱਖ ਦਿੱਤੀ ਹੈ। kangana ranaut ਨੇ ਕਿਹਾ ਹੈ ਕਿ ਸਹੁੰ ਚੁੱਕਣ ਤੋਂ ਬਾਅਦ ਮੈਂ ਸਭ ਤੋਂ ਪਹਿਲਾਂ ਜਨਤਾ ਲਈ ਸੰਚਾਰ ਕੇਂਦਰ ਸਥਾਪਿਤ ਕਰਨ ਦਾ ਕੰਮ ਕੀਤਾ ਹੈ। ਕੰਗਣਾ ਨੇ ਸ਼ਰਤ ਰੱਖੀ ਹੈ ਕਿ ਮੇਰੇ ਮੰਡੀ ਦਫ਼ਤਰ ਆਉਣ ਲਈ ਤੁਹਾਨੂੰ ਆਪਣਾ ਆਧਾਰ ਕਾਰਡ ਆਪਣੇ ਨਾਲ ਲਿਆਉਣਾ ਪਵੇਗਾ। ਇਸ ਨਾਲ ਹੀ ਸੰਸਦ ਦੇ ਕੰਮਕਾਜ ਸੰਬੰਧੀ ਚਿੱਠੀ ਵੀ ਨਾਲ ਹੋਣੀ ਚਾਹੀਦੀ ਹੈ। ਉਹਨਾਂ ਨੇ ਕਿਹਾ ਹੈ ਕਿ ਇਸ ਨਾਲ ਲੋਕਾਂ ਨੂੰ ਕੋਈ ਅਸੁਵਿਧਾ ਨਹੀਂ ਹੋਵੇਗੀ, ਕਿਉਂਕਿ ਇੱਥੇ ਬਹੁਤ ਸਾਰੇ ਸੈਲਾਨੀ ਵੀ ਆਉਂਦੇ ਨੇ। ਇਸ ਦੌਰਾਨ kangana ranaut ਨੇ ਆਪਣੇ ਹੱਥ ਵਿੱਚ ਚਿੱਟਾ ਪੱਤਰ ਦਿਖਾਉਂਦੇ ਹੋਏ ਕਿਹਾ ਕਿ ਸੰਵਾਦ ਕੇਂਦਰ ਰਾਹੀਂ ਲੋਕਾਂ ਦੀਆਂ ਸਮੱਸਿਆਵਾਂ ਦਾ ਹੱਲ ਕੀਤਾ ਜਾਵੇਗਾ। ਸਾਡਾ ਉਦੇਸ਼ ਹੈ ਕਿ ਇਸ ਪ੍ਰੋਗਰਾਮ ਰਾਹੀਂ ਜਨਤਾ ਸਾਡੇ ਨਾਲ ਜੁੜੇ। ਲੋਕ ਸੇਵਾ ਤੇ ਰਾਜਨੀਤੀ ਵਿੱਚ ਦਿਲਚਸਪੀ ਤੇ ਉਤਸੁਕਤਾ ਰੱਖਣ ਵਾਲੇ ਸਾਡੇ ਨਾਲ ਆਉਣ ਅਤੇ ਸਾਡੇ ਨਾਲ ਜੁੜਨ। ਕੰਗਣਾ ਨੇ ਕਿਹਾ ਕਿ ਤੁਸੀਂ ਮੈਨੂੰ ਕੁੱਲੂ ਮਨਾਲੀ ਸਥਿਤ ਮੇਰੀ ਰਿਹਾਇਸ਼ ਤੇ ਨਿੱਜੀ ਤੌਰ ਤੇ ਮਿਲਣ ਵੀ ਆ ਸਕਦੇ ਹੋ। ਜੇਕਰ ਤੁਸੀਂ ਮੰਡੀ ਸਦਰ ਵਿੱਚ ਆਉਣਾ ਚਾਹੁੰਦੇ ਹੋ ਤਾਂ ਉੱਥੇ ਸਥਿਤ ਮੇਰੇ ਦਫ਼ਤਰ ਵਿੱਚ ਆ ਸਕਦੇ ਹੋ। ਜੇ ਲੋਅਰ ਹਿਮਾਚਲ ਤੋਂ ਨੇ, ਉਹ ਮੇਰੀ ਸਕਾਰਘਾਟ ਸਥਿਤ ਰਿਹਾਇਸ਼ ਤੇ ਆ ਸਕਦੇ ਨੇ। kangana ranaut ਨੇ ਕਿਹਾ ਕਿ ਜਦੋਂ ਤੁਸੀਂ ਨਿੱਜੀ ਤੌਰ ਤੇ ਮਿਲਦੇ ਹੋ ਤਾਂ ਕਿਸੇ ਕੰਮ ਬਾਰੇ ਚਰਚਾ ਕਰਦੇ ਹੋ ਤਾਂ ਉਸ ਨੂੰ ਸਮਝਣਾ ਤੇ ਕਰਨਾ ਆਸਾਨ ਹੋ ਜਾਂਦਾ ਹੈ। ਹਾਲਾਂਕਿ ਪੱਤਰਾਂ ਤੇ ਡਾਕ ਰਾਹੀਂ ਪ੍ਰਾਪਤ ਕੰਮ ਲਈ ਬੇਨਤੀਆਂ ਨੂੰ ਵੀ ਗੰਭੀਰਤਾ ਨਾਲ ਲਿਆ ਜਾਂਦਾ ਹੈ। ਮੈਂ ਹਮੇਸ਼ਾ ਤੁਹਾਡੇ ਲੋਕਾਂ ਦੇ ਵਿਚਕਾਰ ਆਵਾਂਗੀ ਤੇ ਉਹਨਾਂ ਨਾਲ ਚਰਚਾ ਵੀ ਕਰਾਂਗੀ।
ਦੱਸ ਦਈਏ ਕਿ kangana ranaut ਨੇ 2024 ਦੀਆਂ ਲੋਕ ਸਭਾ ਚੋਣਾਂ ਤੋਂ ਰਾਜਨੀਤੀ ਦੇ ਵਿੱਚ ਕਦਮ ਰੱਖਿਆ ਹੈ। ਭਾਜਪਾ ਨੇ ਉਹਨਾਂ ਨੂੰ ਹਿਮਾਚਲ ਪ੍ਰਦੇਸ਼ ਦੀ ਮੰਡੀ ਸੰਸਦੀ ਸੀਟ ਤੋਂ ਉਮੀਦਵਾਰ ਬਣਾਇਆ। kangana ranaut ਨੇ ਇਸ ਸੀਟ ਤੋਂ ਕਾਂਗਰਸ ਉਮੀਦਵਾਰ ਵਿਕਰਮਾਦਿੱਤਿਆ ਸਿੰਘ ਨੂੰ 70,000 ਤੋਂ ਵੱਧ ਵੋਟਾਂ ਨਾਲ ਹਰਾਇਆ ਤੇ ਹੁਣ ਉਹਨਾਂ ਦੇ ਵੱਲੋਂ ਲੋਕਾਂ ਨਾਲ ਸੰਪਰਕ ਕੀਤਾ ਜਾ ਰਿਹਾ ਹੈ ਅਤੇ ਆਪਣੇ ਹਲਕੇ ਦੀਆਂ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਜਾ ਰਹੀਆਂ ਨੇ। ਫਿਲਮ ਨਿਰਮਾਤਾ karan johar ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ 52 ਸਾਲਾ ਫਿਲਮ ਨਿਰਮਾਤਾ ਬਾਡੀ ਡਿਸਮੋਰਫੀਆ ਡਿਸਆਰਡਰ ਤੋਂ ਪੀੜਤ ਨੇ। ਹਾਲ ਹੀ ਦਿੱਤੇ ਉਹਨਾਂ ਦੇ ਵੱਲੋਂ ਇੱਕ ਇੰਟਰਵਿਊ ਦੌਰਾਨ ਦੱਸਿਆ ਗਿਆ ਕਿ ਉਹ 8 ਸਾਲ ਦੀ ਉਮਰ ਤੋਂ ਇਸ ਤੋਂ ਪੀੜਤ ਨੇ। ਉਹ ਆਪਣੇ ਸਰੀਰ ਨੂੰ ਲੈ ਕੇ ਆਰਾਮਦਾਇਕ ਮਹਿਸੂਸ ਨਹੀਂ ਕਰਦੇ। ਇਸ ਸਮੱਸਿਆ ਤੋਂ ਬਾਹਰ ਨਿਕਲਣ ਲਈ ਉਹਨਾਂ ਨੂੰ ਮਾਨਸਿਕ ਸਿਹਤ ਮਾਹਰਾਂ ਦੀ ਮਦਦ ਲੈਣੀ ਪਈ ਹੈ। karan johar ਦਾ ਕਹਿਣਾ ਹੈ ਕਿ ਮੈਨੂੰ ਬਾਡੀ ਡਿਸਮੋਰਫੀਆ ਹੈ। ਮੈਂ ਪੂਲ ਵਿੱਚ ਜਾਣ ਤੋਂ ਬਾਅਦ ਬਹੁਤ ਅਸਹਿਜ ਮਹਿਸੂਸ ਕਰਦਾ। ਇਸ ਕਾਰਨ ਮੈਨੂੰ ਬਚਪਨ ਤੋਂ ਹੀ ਪੈਨਿਕ ਅਟੈਕ ਆਉਂਦੇ ਨੇ। ਸਾਲਾਂ ਤੋਂ ਮੈਂ ਆਪਣੇ ਸਰੀਰ ਨਾਲ ਆਰਾਮਦਾਇਕ ਰਹਿਣ ਦੀ ਕੋਸ਼ਿਸ਼ ਕੀਤੀ ਹੈ, ਪਰ ਮੈਂ ਠੀਕ ਨਹੀਂ ਹੋ ਸਕਿਆ। ਇਹੀ ਕਾਰਨ ਹੈ ਕਿ ਮੈਂ ਆਰਾਮਦਾਇਕ ਮਹਿਸੂਸ ਕਰਨ ਲਈ ਹਮੇਸ਼ਾ ਓਵਰਸਾਈਜ਼ ਕੱਪੜੇ ਪਾਉਂਦਾ ਹਾਂ। karan johar ਦੀ ਇਸ ਬਿਮਾਰੀ ਦੇ ਸਾਹਮਣੇ ਆਉਣ ਤੋਂ ਬਾਅਦ ਸਵਾਲ ਉੱਠਦਾ ਹੈ ਕਿ ਬਾਡੀ ਡਿਸਮੋਰਫੀਆ ਆਖਰ ਹੈ ਕੀ, ਜਿਸ ਤੋਂ ਅਜਿਹਾ ਸਫਲ ਵਿਅਕਤੀ ਕਈ ਸਾਲਾਂ ਤੋਂ ਬਾਹਰ ਨਹੀਂ ਆ ਸਕਿਆ। ਤਾਂ ਦੱਸ ਦਈਏ ਕਿ ਬਾਡੀ ਡਿਸਮੋਰਫਿਕ ਨੂੰ ਬਾਡੀ ਡਿਸਮੋਰਫਿਕ ਡਿਸਆਰਡਰ ਵੀ ਕਿਹਾ ਜਾਂਦਾ ਹੈ। ਇਹ ਇੱਕ ਮਾਨਸਿਕ ਵਿਗਾੜ ਹੈ ਜੋ ਆਪਣੀ ਮੌਜੂਦਗੀ ਨੂੰ ਲੈ ਕੇ ਚਿੰਤਾ ਪੈਦਾ ਕਰਦਾ ਹੈ। ਇਸ ਵਿਕਾਰ ਵਿੱਚ ਇੱਕ ਵਿਅਕਤੀ ਨੂੰ ਮਹਿਸੂਸ ਹੁੰਦਾ ਹੈ ਕਿ ਉਸ ਦੇ ਸਰੀਰ ਦੇ ਕੁਝ ਹਿੱਸਿਆਂ ਵਿੱਚ ਸਮੱਸਿਆਵਾਂ ਨੇ। ਹਾਲਾਂਕਿ ਇਹ ਜ਼ਰੂਰੀ ਨਹੀਂ ਹੈ ਕਿ ਉਸ ਦੀ ਬਿਮਾਰੀ ਦੂਜਿਆਂ ਨੂੰ ਨਜ਼ਰ ਆਵੇ। ਇਸ ਬਿਮਾਰੀ ਤੋਂ ਪ੍ਰਭਾਵਿਤ ਵਿਅਕਤੀ ਨੂੰ ਮਨੋਵਿਗਿਆਨਕ ਸਮੱਸਿਆਵਾਂ ਹੋ ਸਕਦੀਆਂ ਨੇ। ਇਸ ਨਾਲ ਉਸ ਦੀ ਰੋਜ਼ਾਨਾ ਜ਼ਿੰਦਗੀ ਪ੍ਰਭਾਵਿਤ ਹੋ ਸਕਦੀ ਹੈ। ਜੇਕਰ ਇਸ ਵਿਕਾਰ ਨੂੰ ਉਸ ਨੂੰ ਬਚਪਨ ਵਿੱਚ ਹੀ ਕਾਉਂਸਲਿੰਗ ਜਾਂ ਥੈਰੇਪੀ ਰਾਹੀਂ ਦੂਰ ਨਾ ਕੀਤਾ ਜਾਂਦਾ ਤਾਂ ਉਹ ਜ਼ਿਆਦਾ ਦੇਰ ਤੱਕ ਤੁਹਾਡਾ ਪਿੱਛਾ ਨਹੀਂ ਛੱਡਦਾ। ਮਾਹਿਰਾਂ ਦੇ ਅਨੁਸਾਰ ਸਰੀਰ ਦੀ ਖਰਾਬੀ ਦੇ ਸਹੀ ਕਾਰਨਾਂ ਨੂੰ ਜਾਣਨਾ ਬਹੁਤ ਮੁਸ਼ਕਲ ਹੈ, ਪਰ ਕੁਝ ਕਾਰਨ ਹਨ ਜੋ ਇਸ ਲਈ ਜ਼ਿੰਮੇਵਾਰ ਮੰਨੇ ਜਾਂਦੇ ਨੇ। ਇਹ ਵਿਗਾੜ ਮਾਨਸਿਕ ਸਮੱਸਿਆਵਾਂ ਜਿਵੇਂ ਡਿਪਰੈਸ਼ਨ ਅਤੇ ਤਣਾਅ ਤੋਂ ਪੀੜਤ ਲੋਕਾਂ ਨੂੰ ਵਧੇਰੇ ਪ੍ਰਭਾਵਿਤ ਕਰ ਸਕਦਾ ਹੈ। ਕੁਝ ਮਾਹਿਰ ਇਸ ਲਈ ਜੀਨਾਂ ਨੂੰ ਵੀ ਜ਼ਿੰਮੇਵਾਰ ਮੰਨਦੇ ਨੇ। ਉਹਨਾਂ ਦਾ ਮੰਨਣਾ ਹੈ ਕਿ ਬਚਪਨ ਦੀਆਂ ਕੁਝ ਘਟਨਾਵਾਂ ਵੀ ਇਸ ਵਿਗਾੜ ਦਾ ਕਾਰਨ ਹੋ ਸਕਦੀਆਂ ਨੇ, ਜਿਨ੍ਹਾਂ ਨੇ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੋਵੇ। ਇਸ ਤੋਂ ਇਲਾਵਾ ਘੱਟ ਸਵੈ ਮਾਣ, ਮਾਤਾ-ਪਿਤਾ ਦੁਆਰਾ ਵਾਰ-ਵਾਰ ਆਲੋਚਨਾ ਵਰਗੀਆਂ ਚੀਜ਼ਾਂ ਵੀ ਸਰੀਰ ਦੇ ਵਿਗਾੜ ਨੂੰ ਜਨਮ ਦੇ ਸਕਦੀਆਂ ਨੇ। ਜੇਕਰ ਇਸ ਬਿਮਾਰੀ ਦੇ ਲੱਛਣਾਂ ਦੀ ਗੱਲ ਕਰੀਏ ਤਾਂ ਇਹ ਬਿਮਾਰੀ ਮਨੁੱਖੀ ਵਿਵਹਾਰ ਦੁਹਰਾਉਣ ਵਾਲਾ ਅਤੇ ਟਾਈਮ ਕੰਜ਼ਿਊਮਿੰਗ ਵੀ ਹੋ ਸਕਦੀ ਹੈ। ਬਾਰ-ਬਾਰ ਸ਼ੀਸ਼ੇ ਨੂੰ ਦੇਖਣਾ, ਚਮੜੀ ਨੂੰ ਖੁਰਕਣਾ, ਸਰੀਰ ਦੀਆਂ ਕਮੀਆਂ ਨੂੰ ਛੁਪਾਉਣ ਦੀ ਕੋਸ਼ਿਸ਼ ਕਰਨਾ ਇਸ ਬਿਮਾਰੀ ਦਾ ਲੱਛਣ ਹੈ। ਇਸ ਤੋਂ ਇਲਾਵਾ ਸਰੀਰ ਦੇ ਅੰਗਾਂ ਦੀ ਦੂਜਿਆਂ ਨਾਲ ਤੁਲਨਾ ਕਰਨਾ, ਇਹ ਮੰਨਣ ਲਈ ਕਿ ਉਹਨਾਂ ਦੀਆਂ ਖਾਸੀਆਂ ਜਾਂ ਤਾਂ ਦਿਖਾਈ ਨਹੀਂ ਦਿੰਦੀਆਂ ਜਾਂ ਬਹੁਤ ਦਿਖਾਈ ਦਿੰਦੀਆਂ ਨੇ। ਇਸ ਤੋਂ ਇਲਾਵਾ ਇਸ ਦਾ ਪੇਸ਼ੈਂਟ ਵਿਸ਼ਵਾਸ ਨਹੀਂ ਕਰਦਾ ਕਿ ਦੂਸਰੇ ਕਹਿੰਦੇ ਨੇ ਕਿ ਤੁਸੀਂ ਚੰਗੇ ਲੱਗ ਰਹੇ ਹੋ।
ਇਹ ਪੇਸ਼ੈਂਟ ਸਰੀਰ ਦੇ ਕਿਸੇ ਹਿੱਸੇ ਨੂੰ ਵਾਰ-ਵਾਰ ਛੂੰਹਦਾ ਹੈ ਜਾਂ ਉਸ ਨੂੰ ਮਾਪਦਾ ਹੈ। ਇੰਨਾ ਹੀ ਨਹੀਂ, ਸਵੈ ਸੁਚੇਤ ਬਣਨਾ ਅਤੇ ਜਨਤਕ ਤੌਰ ਤੇ ਬਾਹਰ ਨਹੀਂ ਜਾਣਾ, ਇਹ ਵੀ ਇਸ ਦੀਆਂ ਨਿਸ਼ਾਨੀਆਂ ਨੇ। ਦੂਜਿਆਂ ਨਾਲ ਰਹਿਣ ਤੇ ਪਰੇਸ਼ਾਨ ਹੋਣਾ, ਇਹ ਵੀ ਇਸ ਬਿਮਾਰੀ ਦੀ ਇੱਕ ਨਿਸ਼ਾਨੀ ਹੈ। ਇਸ ਤੋਂ ਇਲਾਵਾ ਸਥਿਤੀ ਨੂੰ ਸੁਧਾਰਨ ਲਈ ਪਲਾਸਟਿਕ ਸਰਜਰੀ ਜਾਂ ਹੋਰ ਕਾਸਮੈਟਿਕ ਇਲਾਜ ਕਰਵਾਉਣਾ ਅਤੇ ਇਸ ਤੋਂ ਸੰਤੁਸ਼ਟ ਨਾ ਹੋਣਾ, ਇਹ ਵੀ ਇਸ ਬਿਮਾਰੀ ਦੀ ਨਿਸ਼ਾਨੀ ਹੈ। ਫਿਲਹਾਲ ਇਸ ਬਿਮਾਰੀ ਤੋਂ karan johar ਜੂਝ ਰਹੇ ਨੇ ਔਰ ਕਰੀਬ 8 ਸਾਲ ਦੀ ਉਮਰ ਤੋਂ ਉਹਨਾਂ ਨੂੰ ਬਿਮਾਰੀ। ਆਉਣ ਵਾਲੇ ਸਮੇਂ ਵਿੱਚ ਦੇਸ਼ ਵਾਸੀ ਫਿਲਮਾਂ ਅਤੇ ਟੀਵੀ ਸੀਰੀਅਲਾਂ ਦੇ ਵਿੱਚ ਆਨੰਦ ਕਾਰਜ ਦੇ ਦ੍ਰਿਸ਼ ਨਹੀਂ ਦੇਖ ਸਕਣਗੇ ਅਤੇ ਨਾ ਹੀ ਗੁਰਦੁਆਰਾ ਸਾਹਿਬਾਨ ਦੇ ਸੈੱਟਾਂ ਦੀ ਵਰਤੋਂ ਕਰਕੇ ਅਜਿਹੇ ਦ੍ਰਿਸ਼ ਫਿਲਮਾਏ ਜਾਣਗੇ। ਸ਼੍ਰੀ akal takht sahib ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਗੁਰਦੁਆਰਾ ਸਾਹਿਬਾਨ ਦੇ ਸੈੱਟ ਤਿਆਰ ਕਰਕੇ ਇਸ ਵਿੱਚ ਆਨੰਦ ਕਾਰਜ ਦੀ ਫਿਲਮ ਬਣਾਉਣ ਤੇ ਪਾਬੰਦੀ ਲਾਉਣ ਦੀ ਤਿਆਰੀ ਕਰ ਲਈ ਹੈ। ਇੰਨਾ ਹੀ ਨਹੀਂ, ਇਸ ਨੂੰ ਠੋਸ ਰੂਪ ਦੇਣ ਲਈ ਜਲਦੀ ਜਥੇਦਾਰ ਰਘਬੀਰ ਸਿੰਘ ਦੀ ਅਗਵਾਈ ਹੇਠ ਪੰਜ ਤਖਤਾਂ ਦੇ ਸਿੰਘ ਸਾਹਿਬਾਨਾਂ ਦੀ ਮੀਟਿੰਗ ਹੋ ਸਕਦੀ ਹੈ। ਇਸ ਮੀਟਿੰਗ ਵਿੱਚ ਸਿੰਘ ਸਾਹਿਬਾਨ ਦੇ ਵੱਲੋਂ ਪਾਬੰਦੀ ਸੰਬੰਧੀ ਸਿੱਖ ਪੰਥ ਨੂੰ ਫਰਮਾਨ ਜਾਰੀ ਕੀਤਾ ਜਾ ਸਕਦਾ ਹੈ। ਮੋਹਾਲੀ ਵਿਖੇ ਪੰਜਾਬੀ ਟੀਵੀ ਸੀਰੀਅਲ ਉਡਾਰੀਆਂ ਦੀ ਸ਼ੂਟਿੰਗ ਦੌਰਾਨ ਗੁਰਦੁਆਰਾ ਸਾਹਿਬਾਨ ਦਾ ਸੈੱਟ ਤਿਆਰ ਕਰਕੇ ਸ਼੍ਰੀ ਆਨੰਦ ਕਾਰਜ ਦੇ ਦ੍ਰਿਸ਼ ਨੂੰ ਫਿਲਮਾਏ ਜਾਣ ਤੋਂ ਨਾਰਾਜ਼ ਜਥੇਦਾਰ ਰਘਬੀਰ ਸਿੰਘ ਨੇ ਸ਼੍ਰੋਮਣੀ ਕਮੇਟੀ ਤੋਂ ਇਸ ਘਟਨਾ ਦੀ ਸਮੁੱਚੀ ਰਿਪੋਰਟ ਵੀ ਤਲਬ ਕੀਤੀ ਹੈ। ਜ਼ਿਕਰਯੋਗ ਹੈ ਕਿ ਜਿਵੇਂ ਹੀ ਨਿਹੰਗਾਂ ਨੂੰ 8 ਜੁਲਾਈ ਨੂੰ ਮੋਹਾਲੀ ਸ਼ੂਟਿੰਗ ਹੋਣ ਦਾ ਪਤਾ ਲੱਗਿਆ ਤਾਂ ਉਹਨਾਂ ਨੇ ਮੌਕੇ ਤੇ ਪਹੁੰਚ ਕੇ ਸ਼ੂਟਿੰਗ ਬੰਦ ਕਰਵਾਈ। ਨਿਹੰਗਾਂ ਦੇ ਹੰਗਾਮੇ ਤੋਂ ਬਾਅਦ ਪੁਲਿਸ ਨੇ ਆ ਕੇ ਮਾਮਲਾ ਸ਼ਾਂਤ ਕਰਵਾਇਆ ਅਤੇ ਸ਼ੂਟਿੰਗ ਬੰਦ ਕਰਵਾਈ। ਜਥੇਦਾਰ ਨੇ ਕਿਹਾ ਹੈ ਕਿ ਸਿੰਘ ਸੰਪਰਦਾ ਵੱਲੋਂ ਪਹਿਲਾਂ ਵੀ ਅਜਿਹੇ ਫਰਜ਼ੀ ਵਿਆਹਾਂ ਤੇ ਪਾਬੰਦੀ ਲਗਾਈ ਹੋਈ ਹੈ, ਪਰ ਹੁਣ ਇਸ ਪਾਬੰਦੀ ਨੂੰ ਸਖਤੀ ਨਾਲ ਲਾਗੂ ਕੀਤਾ ਜਾਵੇਗਾ। ਜਥੇਦਾਰ ਅਨੁਸਾਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਫਰਜ਼ੀ ਵਿਆਹ ਤੇ ਆਨੰਦ ਕਾਰਜ ਦੀ ਸ਼ੂਟਿੰਗ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਉਹਨਾਂ ਨੇ ਕਿਹਾ ਹੈ ਕਿ ਸ਼ੂਟਿੰਗ ਲਈ ਫਰਜ਼ੀ ਗੁਰੂ ਘਰ ਤਿਆਰ ਕਰਨਾ ਅਤੇ ਸਿੱਖ ਰਿਵਾਇਤਾਂ ਦੇ ਬਿਲਕੁਲ ਖਿਲਾਫ ਹੈ। ਉਹਨਾਂ ਨੇ ਕਿਹਾ ਕਿ ਸ਼ੂਟਿੰਗ ਵਾਲੀ ਥਾਂ ਘੜੂਆਂ ਵਿਖੇ ਗੁਰੂ ਘਰ ਦਾ ਜਾਅਲੀ ਸੈੱਟ ਤਿਆਰ ਕਰਨ ਤੋਂ ਇਲਾਵਾ ਅਦਾਕਾਰਾ ਦੇ ਵੱਲੋਂ ਸਿਗਰਟ ਨੋਸ਼ੀ ਕਰਨ ਦੀਆਂ ਵੀ ਸ਼ਿਕਾਇਤਾਂ ਮਿਲੀਆਂ ਨੇ, ਇਹ ਅਸਹਿ ਹੈ। ਇਸ ਘਟਨਾ ਦਾ ਗੰਭੀਰ ਨੋਟਿਸ ਲੈਂਦਿਆਂ ਜਥੇਦਾਰ ਰਘਬੀਰ ਸਿੰਘ ਨੇ ਸ਼੍ਰੋਮਣੀ ਕਮੇਟੀ ਤੋਂ ਰਿਪੋਰਟ ਤਲਬ ਕੀਤੀ ਹੈ। ਜੇਕਰ ਆਨੰਦ ਕਾਰਜ ਵਿੱਚ ਭਾਗ ਲੈਣ ਵਾਲੇ ਕਲਾਕਾਰ ਸਿੱਖ ਕੌਮ ਨਾਲ ਸੰਬੰਧਿਤ ਹਨ ਤਾਂ ਸ਼੍ਰੀ akal takht sahib ਵੱਲੋਂ ਉਹਨਾਂ ਵਿਰੁੱਧ ਸਿੱਖ ਮਰਿਆਦਾ ਤੇ ਮਰਿਆਦਾ ਅਨੁਸਾਰ ਸਖਤ ਕਾਰਵਾਈ ਕੀਤੀ ਜਾਵੇਗੀ। ਫਿਲਹਾਲ ਇਸ ਦੇ ਲਈ ਸਖਤ ਹਦਾਇਤਾਂ ਜਿਹੜੀਆਂ ਨੇ ਸ਼੍ਰੋਮਣੀ ਕਮੇਟੀ ਦੇ ਵੱਲੋਂ ਜਾਰੀ ਕੀਤੀਆਂ ਗਈਆਂ ਨੇ। ਉਹਨਾਂ ਨੇ ਕਿਹਾ ਹੈ ਕਿ ਟੀਵੀ ਸੀਰੀਅਲ ਉਡਾਰੀਆਂ ਦੀ ਸ਼ੂਟਿੰਗ ਤੋਂ ਨਾਰਾਜ਼ ਹੋਏ ਨਿਹੰਗ ਸਿੰਘਾਂ ਦੇ ਵੱਲੋਂ ਜਿਸ ਤਰੀਕੇ ਦਾ ਰਵੱਈਆ ਅਪਣਾਇਆ ਗਿਆ ਹੈ, ਉਸ ਨੂੰ ਅਸੀਂ ਗਲਤ ਨਹੀਂ ਕਹਿ ਸਕਦੇ। ਪੰਜਾਬੀ ਗਾਇਕ ਅਤੇ ਰੈਪਰ ਯੋਯੋ honeysingh ਆਪਣੀ ਨਿੱਜੀ ਜ਼ਿੰਦਗੀ ਤੋਂ ਜ਼ਿਆਦਾ ਆਪਣੇ ਗੀਤਾਂ ਲਈ ਸੁਰਖੀਆਂ ਦੇ ਵਿੱਚ ਨੇ। ਹੁਣ ਖਬਰ ਆਈ ਹੈ ਕਿ ਰੈਪਰ ਨੂੰ ਇੱਕ ਵਾਰ ਮੁੜ ਤੋਂ ਪਿਆਰ ਹੋ ਗਿਆ। ਜੀ ਹਾਂ, honeysingh ਇਸ ਤੋਂ ਪਹਿਲਾਂ ਅਦਾਕਾਰਾ ਤੇ ਮਾਡਲ ਟੀਨਾ ਥਡਾਨੀ ਨੂੰ ਡੇਟ ਕਰ ਰਹੇ ਸਨ, ਪਰ ਕੁਝ ਮਹੀਨੇ ਡੇਟ ਕਰਨ ਤੋਂ ਬਾਅਦ ਸਾਲ 2023 ਦੇ ਵਿੱਚ ਉਹਨਾਂ ਦਾ ਬ੍ਰੇਕਅਪ ਹੋ ਗਿਆ। ਰਿਪੋਰਟ ਮੁਤਾਬਿਕ honeysingh ਅਦਾਕਾਰਾ ਹੀਰਾ ਸੋਹਲ ਨੂੰ ਹੁਣ ਡੇਟ ਕਰ ਰਹੇ ਨੇ। ਦੋਵਾਂ ਨੂੰ ਕਈ ਵਾਰ ਜਨਤਕ ਤੌਰ ਤੇ ਇਕੱਠੇ ਦੇਖਿਆ ਜਾ ਚੁੱਕਾ ਹੈ। ਖਬਰ ਇਹ ਵੀ ਹੈ ਕਿ ਹੀਰਾ ਮੁੰਬਈ 'ਚ ਹੋਲੀ ਦੌਰਾਨ honeysingh ਦੇ ਕੰਸਰਟ ਦੇ ਵਿੱਚ ਵੀ ਨਜ਼ਰ ਆਈ ਸੀ।
ਪਰ ਆਖਰ ਕੌਣ ਹੈ ਹੀਰਾ ਸੋਹਲ, ਜਿਸ ਨੂੰ ਹਨੀ ਸਿੰਘ ਡੇਟ ਕਰ ਰਹੇ ਨੇ? ਪੰਜਾਬੀ ਅਦਾਕਾਰਾ ਹੀਰਾ thank ਗੋਡ ਦੇ ਵਿੱਚ ਨਜ਼ਰ ਆ ਚੁੱਕੀ ਹੈ। ਕਈ ਤਸਵੀਰਾਂ 'ਚ ਲੋਕਾਂ ਨੇ ਉਸ ਨੂੰ ਮਲਾਇਕਾ ਦੀ ਕਾਪੀ ਵੀ ਕਿਹਾ ਹੈ। ਇਸ ਜੋੜੇ ਦੇ ਕਰੀਬੀ ਵਿਅਕਤੀ ਦਾ ਕਹਿਣਾ ਹੈ ਕਿ ਦੋਵੇਂ ਕਰੀਬ 1 ਸਾਲ ਤੋਂ ਇੱਕ ਦੂਸਰੇ ਨੂੰ ਡੇਟ ਕਰ ਰਹੇ ਨੇ। ਉਹ ਪਿਛਲੇ ਮਹੀਨੇ ਇਕੱਠੇ ਰੋਮਾਂਟਿਕ ਟ੍ਰਿਪ ਤੇ ਵੀ ਗਏ ਸਨ। ਹਨੀ ਆਪਣੇ ਰਿਸ਼ਤੇ ਨੂੰ ਲੈ ਕੇ ਬਹੁਤ ਖੁੱਲ੍ਹ ਕੇ ਅੱਗੇ ਆਏ ਨੇ। ਉਹ ਹੀਰਾ ਨੂੰ ਆਪਣਾ ਸਾਥੀ ਕਹਿ ਕੇ ਪੇਸ਼ ਕਰਦੇ ਨੇ, ਪਰ ਫਿਲਹਾਲ ਉਹ ਇਸ ਨੂੰ ਗੁਪਤ ਰੱਖਣਾ ਚਾਹੁੰਦਾ ਹੈ। ਦੱਸ ਦਈਏ ਕਿ ਸ਼ਾਲਿਨੀ ਨੇ ਹਨੀ ਸਿੰਘ ਤੇ ਘਰੇਲੂ ਹਿੰਸਾ ਦਾ ਦੋਸ਼ ਵੀ ਲਗਾਇਆ ਸੀ। ਹਨੀ ਸਿੰਘ ਅਤੇ ਟੀਨਾ ਥਦਾਨੀ ਜਦੋਂ ਵੱਖ ਹੋਏ ਤਾਂ ਦੋਵਾਂ ਨੇ ਸੋਸ਼ਲ ਮੀਡੀਆ ਤੇ ਇੱਕ ਦੂਜੇ ਨੂੰ ਅਨਫੋਲੋ ਕੀਤਾ ਸੀ। ਇਸ ਨਾਲ ਇੱਕ ਦੂਜੇ ਨਾਲ ਤਸਵੀਰਾਂ ਵੀ ਡਿਲੀਟ ਕੀਤੀਆਂ ਸਨ। ਇੱਕ ਪਾਸੇ ਟੀਨਾ ਬ੍ਰੇਕਅਪ ਤੋਂ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੀ ਹੈ, ਤਾਂ ਉੱਥੇ ਹੀ ਹਨੀ ਸਿੰਘ ਆਪਣੇ ਬ੍ਰੇਕਅਪ ਬਾਰੇ ਖੁੱਲ੍ਹ ਕੇ ਗੱਲ ਕਰਦੇ ਨਜ਼ਰ ਆ ਰਹੇ ਨੇ। ਟੀਨਾ ਨੂੰ ਡੇਟ ਕਰਨ ਤੋਂ ਪਹਿਲਾਂ ਹਨੀ ਸਿੰਘ ਦਾ ਵਿਆਹ ਸ਼ਾਲਿਨੀ ਤਲਵਾਰ ਨਾਲ ਹੋਇਆ ਸੀ। ਹਾਲਾਂਕਿ ਦੋਵਾਂ ਦਾ ਹੁਣ ਤਲਾਕ ਹੋ ਚੁੱਕਿਆ ਹੈ ਔਰ ਸ਼ਾਲਿਨੀ ਨੇ ਹਨੀ ਸਿੰਘ ਤੇ ਘਰੇਲੂ ਹਿੰਸਾ ਦਾ ਦੋਸ਼ ਲਗਾਇਆ ਸੀ। ਦਿੱਲੀ ਦੇ ਵਿੱਚ ਉਹਨਾਂ ਦਾ ਤਲਾਕ ਹੋਇਆ ਸੀ ਔਰ ਫਿਲਹਾਲ ਹਨੀ ਸਿੰਘ ਡੇਟ ਕਰ ਰਹੇ ਨੇ ਤੇ ਉਹ ਵੀ ਪੰਜਾਬੀ ਅਦਾਕਾਰਾ ਨੂੰ, ਜੋ ਕਿ ਫਿਲਮ thank God ਦੇ ਵਿੱਚ ਨਜ਼ਰ ਆ ਚੁੱਕੀ ਹੈ। ਤਾਂ ਹੀਰਾ ਸੋਹਲ ਨੂੰ ਲੈ ਕੇ ਬਹੁਤ ਸਾਰੀਆਂ ਖਬਰਾਂ ਵੀ ਸਾਹਮਣੇ ਆਈਆਂ ਸਨ ਕਿ ਦੋਵੇਂ ਪਿਛਲੇ 1 ਸਾਲ ਤੋਂ ਡੇਟ ਕਰ ਰਹੇ ਨੇ, ਪਰ ਫਿਲਹਾਲ ਇਸ ਡੇਟ ਨੂੰ ਹਨੀ ਸਿੰਘ ਨੇ ਗੁਪਤ ਰੱਖਿਆ ਹੋਇਆ ਹੈ। ਹਾਲਾਂਕਿ ਆਪਣੇ ਲਾਸਟ ਰਿਲੇਸ਼ਨ ਬਾਰੇ ਹਨੀ ਸਿੰਘ ਨੇ ਕਾਫੀ ਖੁੱਲ੍ਹ ਕੇ ਬਿਆਨ ਵੀ ਦਿੱਤਾ ਸੀ, ਪਰ ਇਸ ਬਾਰੇ ਉਹਨਾਂ ਦੇ ਵੱਲੋਂ ਚੁੱਪ ਰਹਿਣ ਦਾ ਫੈਸਲਾ ਕੀਤਾ ਹੋਇਆ ਹੈ। alia bhatt ਨੇ ਯਸ਼ਰਾਜ ਫਿਲਮਜ਼ ਦੀ ਅਪਕਮਿੰਗ ਫਿਲਮ ਅਲਫਾ ਦੀ ਸ਼ੂਟਿੰਗ ਸ਼ੁਰੂ ਕਰ ਦਿੱਤੀ ਹੈ। ਇਸ ਫਿਲਮ ਦੇ ਵਿੱਚ ਉਹ ਮੇਨ ਲੀਡ ਵਿੱਚ ਨਜ਼ਰ ਆਵੇਗੀ। alia bhatt ਇਸ ਫਿਲਮ ਵਿੱਚ ਜ਼ਬਰਦਸਤ ਐਕਸ਼ਨ ਸੀਨ ਵੀ ਕਰੇਗੀ, ਜਿਸ ਲਈ ਆਲੀਆ ਨੇ ਕਾਫੀ ਤਿਆਰੀ ਵੀ ਕੀਤੀ ਹੈ। ਯਸ਼ਰਾਜ ਫਿਲਮਜ਼ ਸਪਾਈ ਯੂਨੀਵਰਸ ਦੀ ਪਹਿਲੀ ਫੀਮੇਲ ਲੀਡ ਫਿਲਮ ਵਿੱਚ ਆਲੀਆ ਇੱਕ ਸੀਕਰੇਟ ਏਜੰਟ ਦੇ ਕਿਰਦਾਰ ਵਿੱਚ ਨਜ਼ਰ ਆਵੇਗੀ। ਸੂਤਰਾਂ ਦੀ ਮੰਨੀਏ ਤੇ ਆਲੀਆ ਨੇ 5 ਜੁਲਾਈ ਨੂੰ ਫਿਲਮ ਅਲਫਾ ਦੀ ਸ਼ੂਟਿੰਗ ਸ਼ੁਰੂ ਕਰ ਦਿੱਤੀ ਹੈ। ਇਸ ਵਿੱਚ ਉਹਨਾਂ ਦਾ ਨੇਵਰ ਸੀਨ ਅਵਤਾਰ ਦੇਖਣ ਵਾਲਾ ਹੈ। ਸੁਪਰ ਏਜੰਟ ਦੇ ਰੋਲ ਦੇ ਵਿੱਚ ਆਲੀਆ ਨੇ 4 ਮਹੀਨੇ ਦੀ ਤਿਆਰੀ ਕੀਤੀ ਹੈ। ਫਿਲਮ ਵਿੱਚ ਉਹਨਾਂ ਨੇ 5 ਤੋਂ 6 ਮੇਜਰ ਐਕਸ਼ਨ ਸੀਕੁਐਂਸ ਦੇਖਣ ਨੂੰ ਮਿਲਣਗੇ। ਇਸ ਲਈ ਆਲੀਆ ਦੀ ਫਿਟਨੈਸ ਬਹੁਤ ਮਾਇਨੇ ਰੱਖਦੀ ਹੈ। ਆਲੀਆ ਨੇ ਵੀ ਕੜੀ ਮਿਹਨਤ ਕਰਦੇ ਹੋਏ ਫਿਟਨੈਸ ਹਾਸਲ ਕੀਤੀ ਹੈ ਤਾਂ ਕਿ ਉਹ ਸਕਰੀਨ ਤੇ ਐਕਸ਼ਨ ਕਰਦੀ ਹੋਈ ਵਧੀਆ ਲੱਗੇ। ਫਿਲਮ ਅਲਫਾ ਵੱਡੇ ਬਜਟ ਵਿੱਚ ਤਿਆਰ ਕੀਤੀ ਜਾ ਰਹੀ ਹੈ। ਜਾਣਕਾਰੀ ਮੁਤਾਬਿਕ ਟਾਈਗਰ ਫਰੈਂਚਾਈਜ਼ੀ ਦੇ ਵਿੱਚ ਜੋਇਆ ਬਣੀ ਕਟਰੀਨਾ ਅਤੇ ਪਠਾਨ ਦੇ ਵਿੱਚ ਰੁਬਈ ਬਣੀ ਦੀਪਿਕਾ ਨੂੰ ਦਰਸ਼ਕਾਂ ਦੁਆਰਾ ਕਾਫੀ ਪਸੰਦ ਕੀਤਾ ਗਿਆ ਸੀ, ਜਿਸ ਦੇ ਚੱਲਦੇ ਅਦਿੱਤਿਆ ਚੋਪੜਾ ਨੇ ਫੀਮੇਲ ਲੀਡ ਬਣਾਉਣ ਦੇ ਲਈ alia bhatt ਨੂੰ ਚੁਣਿਆ। ਅਦਿੱਤਿਆ ਚੋਪੜਾ ਨੇ ਫਿਲਮ ਦੇ ਐਕਸ਼ਨ ਸੀਨ ਦੇ ਲਈ ਕਈ ਐਕਸਪਰਟਸ ਨਾਲ ਹੱਥ ਮਿਲਾਇਆ। ਇਹਨਾਂ ਦੇ ਵਿੱਚ ਕੋਰੀਅਨ ਸਟੰਟ ਕੋਆਰਡੀਨੇਟਰ ਅਤੇ ਹੋਰ ਕਈ ਦੇਸ਼ਾਂ ਦੇ ਕੋਆਰਡੀਨੇਟਰ ਸ਼ਾਮਿਲ ਨੇ। ਐਨੀਮਲ ਫਿਲਮ ਤੋਂ ਬਾਅਦ ਸੁਰਖੀਆਂ ਦੇ ਵਿੱਚ ਆਏ ਬੌਬੀ ਦਿਓਲ ਵੀ ਇਸ ਫਿਲਮ ਦੇ ਵਿੱਚ ਨਜ਼ਰ ਆਉਣਗੇ। ਉਹ ਇਸ ਫਿਲਮ ਦੇ ਵਿੱਚ ਨੈਗੇਟਿਵ ਰੋਲ ਨਿਭਾਉਣਗੇ।
ਫਿਲਮ 'ਚ ਉਹਨਾਂ ਦੇ ਨਾਲ alia bhatt ਐਕਸ਼ਨ ਸੀਨ ਕਰਦੇ ਹੋਏ ਨਜ਼ਰ ਆਉਣਗੇ। ਆਲੀਆ ਵੀ ਫਿਲਮ ਵਿੱਚ ਮਾਰਸ਼ਲ ਆਰਟ ਕਰਦੀ ਨਜ਼ਰ ਆਵੇਗੀ। ਫਿਲਹਾਲ alia bhatt ਦੇ ਵੱਲੋਂ ਇਸ ਨੂੰ ਲੈ ਕੇ ਸਖਤ ਮਿਹਨਤ ਕੀਤੀ ਗਈ ਹੈ ਤੇ ਉਸ ਦੇ ਵੱਲੋਂ 5 ਜੁਲਾਈ ਤੋਂ ਇਸ ਫਿਲਮ ਦੀ ਸ਼ੂਟਿੰਗ ਵੀ ਸ਼ੁਰੂ ਕਰ ਦਿੱਤੀ ਗਈ ਹੈ। ਉਸ ਦਰਸ਼ਕ ਵੀ ਇਸ ਫਿਲਮ ਦਾ ਬੇਸਬਰੀ ਨਾਲ ਇੰਤਜ਼ਾਰ ਕਰਨਗੇ, ਕਿਉਂਕਿ alia bhatt ਪਹਿਲੀ ਵਾਰ ਇਸ ਤਰੀਕੇ ਦਾ ਐਕਸ਼ਨ ਕਰਦੀ ਹੋਈ ਨਜ਼ਰ ਆਵੇਗੀ। ਕੈਨੇਡੀਅਨ ਸਰਕਾਰ ਨੇ ਹੁਣ ਸਟੱਡੀ ਪਰਮਿਟ ਨੂੰ ਵਿੱਦਿਆ ਹਾਸਲ ਕਰਨ ਲਈ ਵਰਤੇ ਜਾਣ ਨੂੰ ਯਕੀਨੀ ਬਣਾਉਣ ਵਾਸਤੇ ਕੁਝ ਹੋਰ ਸਖਤ ਨਿਯਮ ਤਿਆਰ ਕੀਤੇ ਨੇ, ਜਿਨ੍ਹਾਂ ਤਹਿਤ ਵਿੱਦਿਅਕ ਅਦਾਰਿਆਂ ਅਤੇ ਵਿਦੇਸ਼ੀ ਵਿਦਿਆਰਥੀਆਂ ਨੂੰ ਸਿੱਧੇ ਤੌਰ ਤੇ ਜਵਾਬਦੇਹ ਬਣਾਇਆ ਗਿਆ ਹੈ। ਨਵੇਂ ਨਿਯਮਾਂ ਦਾ ਪਾਲਣ ਨਾ ਕਰਨ ਵਾਲੇ ਵਿਦਿਆਰਥੀਆਂ ਦਾ ਸਟੱਡੀ ਪਰਮਿਟ ਕੈਂਸਲ ਹੋ ਜਾਵੇਗਾ ਅਤੇ ਦੋਸ਼ੀ ਵਿੱਦਿਅਕ ਅਦਾਰੇ 'ਚ ਦਾਖਲਾ ਲੈਣ ਵਾਲੇ ਵਿਦੇਸ਼ੀ ਵਿਦਿਆਰਥੀਆਂ ਨੂੰ ਨਵੇਂ ਸਟੱਡੀ ਪਰਮਿਟ ਨਹੀਂ ਮਿਲਿਆ ਕਰਨਗੇ। canada ਦੇ ਇਮੀਗ੍ਰੇਸ਼ਨ ਮੰਤਰੀ marc miller ਨੇ ਕਿਹਾ ਹੈ ਕਿ ਸਟੱਡੀ ਪਰਮਿਟ ਦੀ ਭਰੋਸੇਯੋਗਤਾ ਬਰਕਰਾਰ ਰੱਖਣਾ ਸਮੇਂ ਦੀ ਲੋੜ ਹੈ। ਨਵੇਂ ਨਿਯਮਾਂ ਤਹਿਤ ਵਿਦੇਸ਼ੀ ਵਿਦਿਆਰਥੀ ਵੱਲੋਂ ਜਿਸ ਵਿੱਦਿਅਕ ਅਦਾਰੇ ਦੇ ਵਿੱਚ ਦਾਖਲਾ ਹਾਸਲ ਕੀਤਾ ਜਾਵੇਗਾ, ਉਸ ਵਿੱਚ ਜਾ ਕੇ ਪੜ੍ਹਨਾ ਲਾਜ਼ਮੀ ਹੋਵੇਗਾ। ਵਿੱਦਿਅਕ ਅਦਾਰਾ ਬਦਲਣਾ ਹੋਵੇ ਤਾਂ ਹੋਰ ਕਿਸੇ ਕਾਲਜ ਵਿੱਚ ਪੜ੍ਹਨਾ ਸ਼ੁਰੂ ਕਰਨ ਤੋਂ ਪਹਿਲਾਂ ਨਵੇਂ ਸਿਰੇ ਤੋਂ ਸਟੱਡੀ ਪਰਮਿਟ ਅਪਲਾਈ ਕਰਨਾ ਲਾਜ਼ਮੀ ਹੋਵੇਗਾ। ਜੇਕਰ ਕਿਸੇ ਵਿਦੇਸ਼ੀ ਵਿਦਿਆਰਥੀ ਕੋਲ canada 'ਚ ਜਾ ਕੇ ਵਿੱਦਿਅਕ ਅਦਾਰੇ 'ਚ ਪੜ੍ਹਨਾ ਛੱਡ ਦਿੱਤਾ ਜਾਂਦਾ ਹੈ ਜਾਂ ਸਟੱਡੀ ਪਰਮਿਟ ਦੀਆਂ ਸ਼ਰਤਾਂ ਦੀ ਉਲੰਘਣਾ ਕੀਤੀ ਜਾਂਦੀ ਹੈ, ਤਾਂ ਉਸ ਵਿੱਦਿਅਕ ਅਦਾਰੇ ਨੂੰ 60 ਦਿਨਾਂ ਵਿੱਚ canada ਦੇ ਇਮੀਗ੍ਰੇਸ਼ਨ ਅਦਾਰੇ ਨੂੰ ਸੂਚਿਤ ਕਰਨਾ ਹੋਵੇਗਾ, ਤਾਂ ਕਿ ਅਧਿਕਾਰੀਆਂ ਵੱਲੋਂ ਉਸ ਸਟੱਡੀ ਪਰਮਿਟ ਦੀ ਸਮੀਖਿਆ ਕੀਤੀ ਜਾ ਸਕੇ। ਇਹ ਵੀ ਕਿ ਸਟੱਡੀ ਪਰਮਿਟ ਜਾਰੀ ਕਰਨ ਤੋਂ ਪਹਿਲਾਂ ਵੀਜ਼ਾ ਅਧਿਕਾਰੀ ਵਿੱਦਿਅਕ ਅਦਾਰਿਆਂ ਦੇ ਦਾਖਲਾ ਪੱਤਰਾਂ ਦੀ ਅਸਲੀਅਤ ਵੀ ਯਕੀਨੀ ਬਣਾਉਣਗੇ। ਕੈਨੇਡੀਅਨ ਸਰਕਾਰ ਬੀਤੇ ਸਾਲ ਦੇ ਅਖੀਰ ਤੋਂ ਅੰਤਰਰਾਸ਼ਟਰੀ ਵਿਦਿਆਰਥੀ ਪ੍ਰੋਗਰਾਮ ਦੇ ਨਿਯਮਾਂ 'ਚ ਸੋਧਾਂ ਕਰਕੇ ਵੀਜ਼ਾ ਧੋਖਾਧੜੀਆਂ ਅਤੇ ਆਪੋਧਾਮੀ ਨਾਲ canada ਦੇ ਖਰਾਬ ਹੋ ਰਹੇ ਅਕਸ ਨੂੰ ਰੋਕਣ ਲਈ ਯਤਨਸ਼ੀਲ ਹੈ। ਇਸ ਤੋਂ ਪਹਿਲਾਂ ਢਿੱਲੇ ਵੀਜ਼ਾ ਨਿਯਮਾਂ ਦੀਆਂ ਧੱਜੀਆਂ ਉਡਾਈਆਂ ਜਾਂਦੀਆਂ ਰਹੀਆਂ ਨੇ ਅਤੇ ਦੇਸ਼ ਭਰ ਦੇ ਵਿੱਚ ਕੈਨੇਡੀਅਨ ਸਰਕਾਰ ਦੀ ਆਲੋਚਨਾ ਵੀ ਹੁੰਦੀ ਰਹੀ ਹੈ। ਸਖਤ ਅਤੇ ਸਪਸ਼ਟ ਨਿਯਮਾਂ ਤੋਂ ਲਾਗੂ ਹੋਣ ਤੋਂ ਬਾਅਦ ਪੜ੍ਹਨ ਦੇ ਬਹਾਨੇ canada 'ਚ ਕੰਮ ਆਏ ਅਤੇ ਪੱਕੇ ਹੋਣ ਦੀ ਧਾਰਨਾ ਨਾਲ ਵਿਦੇਸ਼ਾਂ ਤੋਂ ਨੌਜਵਾਨਾਂ ਦੀ ਹੋੜ ਬੀਤੇ 1-2 ਸਾਲਾਂ ਤੋਂ ਕਾਫੀ ਜਾਰੀ ਹੈ, ਪਰ ਇਸ ਵਾਰ ਇਹ ਠੱਲਣਾ ਜਾਰੀ ਹੋ ਗਈ ਹੈ, ਜਿਸ ਦਾ ਅਸਰ ਭਾਰਤ ਤੇ ਵਿਸ਼ੇਸ਼ ਕਰਕੇ ਪੰਜਾਬ ਤੋਂ canada 'ਚ ਜਾਣ ਦੇ ਰੁਝਾਨ ਤੇ ਪਿਆ ਹੈ।